ਹਾਂਜੀ, ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਹੁਣ ਅਸੀਂ ਚੱਲੇ ਸੀਗੇ ਕੰਮ ਤੇ, ਤੇ ਅੱਜ ਸੰਗਰਾਂਦ ਆ। ਸੰਗਰਾਂਦ ਦੇ ਪਵਿੱਤਰ ਦਿਹਾੜੇ ਦੀਆਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰੇ ਭਾਈ ਗੁਰੂ ਘਰ ਜਾਇਆ ਕਰੋ ਸਵੇਰੇ ਸਵੇਰੇ ਜਾ ਕੇ। ਤੇ ਅਸੀਂ ਤਾਂ ਜਾ ਨਹੀਂ ਹੋਇਆ, ਚਲੋ ਸਾਡੇ ਤੋਂ ਅੱਜ, ਅਸੀਂ ਸ਼ਾਮ ਨੂੰ ਜਾਵਾਂਗੇ ਹੁਣ ਅਸੀਂ। ਤੇ ਬਾਕੀ ਹੁਣ ਅਸੀਂ ਚੱਲੇ ਸੀ ਕੰਮ ਤੇ, ਅੱਜ ਕੰਮ ਤੇ ਲੇਟ ਜੇ ਹੋ ਗਏ ਥੋੜ੍ਹਾ, ਘਰੋਂ ਹੀ ਤਿਆਰ ਤਿਊਰ ਹੁੰਦੇ। ਤੇ ਉੱਥੋਂ ਵੀ ਫੋਨ ਆਈ ਜਾਂਦੇ ਸੀ, ਅੱਜ ਦੋ ਤਿੰਨ ਕੰਮ ਪੈਂਡਿੰਗ ਜੇ ਪਏ ਸੀ ਰਜਿਸਟਰੀਆਂ ਰਜਿਸਟਰੀਆਂ ਦੇ। ਫਿਰ ਇੱਦਾਂ ਫਿਰ ਮੂਹਰੇ ਛੁੱਟੀਆਂ ਵੀ ਆ ਗਈਆਂ ਨਾ ਦਿਵਾਲੀ ਦੀਆਂ, ਫਿਰ ਅੱਜ ਜਾ ਕੇ ਜਿਹੜਾ ਹੈਗਾ ਪੈਂਡਿੰਗ ਵਰਕ ਆਪਾਂ ਕਰੀਏ ਛੇਤੀ ਤੋਂ ਛੇਤੀ। ਫਿਰ ਮੂਹਰੇ ਛੁੱਟੀਆਂ ਵੀ ਕਈ ਆ ਗਈਆਂ, ਹਫ਼ਤੇ ਦੀਆਂ ਛੁੱਟੀਆਂ ਨੇ ਲਗਭਗ। ਕੱਲ੍ਹ ਤੋਂ ਸਟਾਰਟ ਹੋ ਜਾਣੀਆਂ ਨੇ, ਵੀਰਵਾਰ ਨੂੰ ਜਾ ਕੇ ਫਿਰ ਖੁੱਲ੍ਹਣਾ। ਹਾਂ, ਉਰੇ ਤਾਂ ਵੀਰਵਾਰ ਤੱਕ ਦੇਖ ਲਓ ਛੁੱਟੀਆਂ ਛੁੱਟੀਆਂ ਨੇ ਫਿਰ।
ਵੀਰਵਾਰ, ਸ਼ੁੱਕਰਵਾਰ।
ਹਾਂ, ਵੀਰਵਾਰ ਤੇ ਸ਼ੁੱਕਰਵਾਰ ਨੂੰ ਖੁੱਲੂਗਾ, ਦੋ ਦਿਨ ਫਿਰ ਛੁੱਟੀਆਂ ਦੋ ਆ ਜਾਣੀਆਂ ਨੇ।
ਘਰੇ ਵਿਹਲੇ।
ਹਾਂ, ਤੇ ਵਿਹਲੇ ਨਹੀਂ, ਹੁਣ ਘਰੇ ਵੀ ਕੰਮ ਕਰਨਾ ਵਾ, ਘਰੇ ਵੀ ਕੰਮ ਕਰਨਾ, ਫਿਰ ਦਿਵਾਲੀ ਦਾ ਸਮਾਨ ਸਮੂਨ ਸਾਰੇ ਉੱਥੋਂ ਲੈ ਕੇ ਆਉਣਾ, ਹਨਾ।
ਭੱਜ ਨੱਠ ਬਹੁਤ ਜ਼ਿਆਦਾ।
ਹਾਂ, ਫਿਰ ਮੱਥੇ ਮੁੱਥਾ ਜਿੱਥੇ ਟੇਕਣਾ ਵਾ ਆਪਣੇ ਸ਼ਹੀਦਾਂ ਸ਼ਹੂਦਾਂ ਦੇ, ਆਪਣੇ ਹੋਰ ਸਥਾਨਾਂ ਤੇ, ਵੱਡੇ ਵਡੇਰਿਆਂ ਦੇ, ਉਹ ਵੀ ਜ਼ਰੂਰੀ ਆ, ਉਹ ਵੀ ਜਾਣਾ ਵਾ। ਤੇ ਤਾਂ ਕਰਕੇ ਅੱਜ ਇੱਦਾਂ ਵੀ ਆਪਾਂ ਫਟਾਫਟ ਹੁਣ ਜਾ ਕੇ ਕੰਮ ਕਰੀਏ ਦੋ ਤਿੰਨ, ਅੱਜ ਬੰਦਿਆਂ ਨੂੰ ਟਾਈਮ ਦਿੱਤਾ ਹੋਇਆ ਵਾ ਤੇ ਉਹਨਾਂ ਦਾ ਕੰਮ ਕਾਰ ਕਰਨਾ ਵਾ। ਬਾਕੀ ਦੇਖਦੇ ਆ ਕੀ ਬਣਦਾ ਅੱਗੇ ਜਾ ਕੇ, ਗੱਲ ਕਰਦੇ ਆ ਤੁਹਾਡੇ ਨਾਲ ਫਿਰ ਸ਼ਾਮ ਨੂੰ, ਹਨਾ। ਤੇ ਬਾਕੀ ਬੀਬੀ ਮਨਪ੍ਰੀਤ ਕੌਰ ਜੀ ਵੀ ਤੁਹਾਨੂੰ ਵਧਾਈਆਂ ਦੇਣਗੇ ਅੱਜ ਦੇ ਸੰਗਰਾਂਦ ਦੇ ਪਵਿੱਤਰ ਦਿਹਾੜੇ ਦੀਆਂ।
ਹਾਂਜੀ, ਸਾਰਿਆਂ ਨੂੰ ਸੰਗਰਾਂਦ ਦੇ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ। ਤੇ ਬਸ।
ਹਾਂਜੀ, ਠੀਕ ਆ ਜੀ, ਮਿਲਦੇ ਆ ਫਿਰ ਅੱਗੇ ਜਾ ਕੇ ਆਪਾਂ, ਹਨਾ, ਤੁਹਾਨੂੰ।
ਹਾਂਜੀ, ਸਾਨੂੰ ਕੰਮ ਤੋਂ ਛੁੱਟੀ ਹੋ ਗਈ ਸੀਗੀ। ਅੱਜ ਕੰਮ ਤੇ ਵਲੌਗ ਨਹੀਂ ਬਣਿਆ ਕਿਉਂਕਿ ਬਿਜ਼ੀ ਸੀਗੇ, ਕੰਮ ਕਾਰ ਸੀਗੇ।
ਅੱਜ ਫਿਰ ਕੰਮ ਜ਼ਿਆਦਾ ਸੀਗਾ ਇੱਦਾਂ, ਫਿਰ ਛੁੱਟੀ ਕਰਕੇ ਮੂਹਰੇ, ਹਨਾ।
ਲੋਕ ਤਾਂ ਹੁਣ ਅਸੀਂ ਨਿਕਲ ਕੇ ਆਏ ਆ ਛੱਡ ਕੇ, ਆਉਣ ਨਹੀਂ ਸੀ ਦਿੰਦੇ। ਬਾਪੂ ਤਾਂ ਬੈਠਾ ਹੀ ਸੀ ਵਿਚਾਰਾ।
ਹੋਰ ਅਗਲਾ ਕਹਿੰਦਾ ਖਾਨੇ
ਜਾਂਦਾ ਨਹੀਂ ਸੀ, ਧੱਕੇ ਨਾਲ ਤੋਰਿਆ, ਕਹਿੰਦਾ ਮੇਰਾ ਕੰਮ ਕਰਕੇ ਜਾਓ।
ਹੋਰ ਆਈਂ ਆ ਭਾਈ ਫਿਰ। ਇਸ ਕਰਕੇ ਵੀ ਹੁਣ ਹਰੇਕ ਨੂੰ ਅਗਲੇ ਦਾ ਕੰਮ ਦਾ ਹੁੰਦਾ, ਸਾਰਿਆਂ ਨੂੰ ਪਤਾ ਵੀ ਅੱਗੇ ਛੁੱਟੀਆਂ ਹੋ ਜਾਣੀਆਂ
ਨੇ, ਤਾਂ ਕਰਕੇ ਲਾਲਚ ਸੀ ਸਾਰਿਆਂ ਨੂੰ ਕੰਮ ਦਾ
ਵੀ ਫਿਰ ਹਫ਼ਤਾ ਹੋਰ ਪੈ ਜਾਣਾ ਵਾ। ਹੁਣ ਕੀ ਕਰੀਏ ਆਪਾਂ ਵੀ, ਹੁਣ ਸਾਨੂੰ ਐਂ ਲਾਲਚ ਸੀ ਅਸੀਂ ਜਾ ਕੇ ਮੱਥਾ ਟੇਕਣਾ ਕਟਾਣਾ ਸਾਹਿਬ।
ਕਟਾਣਾ ਸਾਹਿਬ ਵੀ ਜਾਣਾ, ਸੰਗਰਾਂਦ ਸੀ।
ਹੁਣ ਲੇਟ ਹੋ ਜਾਣਾ।
ਵੱਜ ਚੁੱਕੇ ਨੇ, 5 ਵੱਜ ਗਏ।
5 ਵੱਜ ਗਏ?
5 ਵੱਜ ਗਏ। ਥੋੜ੍ਹਾ ਬਹੁਤਾ ਬਾਜ਼ਾਰ 'ਚ ਵੀ ਜਾਣਾ ਸੀ, ਦਿਵਾਲੀ ਦਾ ਡੈਕੋਰੇਸ਼ਨ ਵੀ ਲੈਣਾ ਥੋੜ੍ਹਾ ਬਹੁਤਾ ਸਮਾਨ।
ਬਾਕੀ ਮੋਟੂ ਕਰਨਗੇ ਕੱਲ੍ਹ ਉੱਥੇ ਦੁਕਾਨ ਦੀਆਂ ਸਫਾਈਆਂ।
ਮੈਂ ਤਾਂ ਕਹਿੰਦਾ ਕੱਲ੍ਹ ਨੂੰ ਉੱਥੇ ਲੈ ਆਉਂਗਾ ਮੈਂ ਲੁਧਿਆਣੇ ਸਮਾਨ ਜਿਹੜਾ ਡੈਕੋਰੇਸ਼ਨ ਦਾ ਲੈਣਾ। ਤੂੰ ਕਿਹੜਾ ਕੱਲ੍ਹ ਨੂੰ ਕਰਨੀ ਹੈ ਡੈਕੋਰੇਸ਼ਨ ਨਾਲੇ ਦਿਵਾਲੀ ਨੂੰ ਟਾਈਮ ਪਿਆ।
ਵਧੀਆ ਜਿਹਾ ਲੈ ਕੇ ਆਇਓ ਮੇਰੀ ਮਨਪਸੰਦ ਦਾ,
ਆਹੋ, ਤੈਨੂੰ ਦਿਖਾਵਾਂਗੇ ਵੀਡੀਓ ਕਾਲ ਤੇ, ਉੱਥੇ ਵੀਡੀਓ ਕਾਲ ਕਰਾਂਗੇ ਤੈਨੂੰ।
ਕਿਉਂਕਿ ਮੈਂ ਕੱਲ੍ਹ ਨੂੰ ਰਹੂੰਗੀ ਘਰੇ, ਮੈਂ ਜਾਣਾ ਨਹੀਂ ਹੁਣ। ਇਹਨਾਂ ਨੇ ਕਰਨੀ ਹੈ ਪਹਿਲਾਂ ਦੁਕਾਨ 'ਤੇ ਸਫਾਈ, ਮੈਂ ਕਰਨੀ ਆ ਘਰੇ। ਪਹਿਲਾਂ ਹੋ ਗਈ ਸੀ, ਹੁਣ ਸਾਰਾ ਰਸੋਈ ਵਗੈਰਾ ਦਾ ਦੇਖਣਾ, ਬਾਹਰ ਦੇਖਣੇ ਨੇ, ਸਾਰਾ ਝਾੜ ਝੜਈਆ ਦੁਬਾਰਾ ਹੋਊਗਾ। ਬਾਕੀ ਦੁਕਾਨ ਤੋਂ ਸਮਾਨ ਸਾਰਾ ਲੈ ਕੇ ਆਏ ਆ, ਹੁਣ ਇਹ ਕਰਨਾ ਵਾ, ਦੇਖਦੇ ਹਾਂ ਵੀ। ਬਸ ਹੋ ਗਈ ਅੱਜ ਤਾਂ ਸਾਰਾ ਦਿਨ।
ਉਹ
ਉੱਥੇ ਵੀ ਮੈਂ ਕੀਤੀ ਆ, ਇਹ ਕੰਮ ਕਰਦੇ ਸੀ ਆਪਣਾ, ਇਹ ਬਿਜ਼ੀ ਸੀ ਬਾਹਰ ਤੇ ਬਾਹਰਲਾ ਕੰਮ ਸੀਗਾ ਰਜਿਸਟਰੀਆਂ ਵਗੈਰਾ ਦਾ, ਤੇ ਮੈਂ ਫਿਰ ਦੁਕਾਨ 'ਤੇ ਉਹੀ ਸਮਾਨ ਵਗੈਰਾ ਲਾਉਣਾ ਸੀ ਸਾਰੇ, ਉਹ ਸਾਰਾ ਲਾ ਕੇ ਲੈ ਕੇ ਆਂਦਾ, ਪਰਦੇ ਪੁਰਦੇ, ਕਵਰ ਵਗੈਰਾ ਸਾਰਾ ਕੁਛ ਕੰਮ ਸੀਗਾ।
ਕਰਵਾਉਣੀ
ਬਾਕੀ ਇੱਕ ਦੋ ਫਾਈਲ ਭਰਨੇ ਵਾਲੀਆਂ ਸੀ, ਉਹ ਭਰੀਆਂ।
ਸਜਾਏ ਪਏ ਨੇ ਇੱਥੇ ਤਾਂ।
ਹੁਣ ਦਿਵਾਲੀ ਤੱਕ ਹੀ ਰਹਿਣਾ।
ਉਹ ਸ਼ਗਨ ਸਕੀਮ ਵਾਲੀ ਉਹਨਾਂ ਦੀ ਭਰਤੀ ਸੀ ਫਿਰ ਜੀ?
ਸ਼ਗਨ ਸਕੀਮ ਵਾਲੀ ਭਰੀ ਗਈ,
ਅੱਛਾ ਕਰਤੀ, ਚੱਲ ਵਧੀਆ ਕਰਿਆ। ਉਹ ਵਿਚਾਰੇ ਕਈ ਦਿਨਾਂ ਦੇ ਕਹੀ ਜਾਂਦੇ ਨੇ, ਉਹਨਾਂ ਦਾ ਟਾਈਮ ਲੰਘ ਜਾਣਾ ਸੀ।
ਉਹ ਓਕੇ ਆ ਫਾਈਲ।
ਨਹੀਂ ਇੱਧਰ ਨਹੀਂ ਆਉਣਾ ਆਪਾਂ ਨੇ ਹੁਣ, ਉਹਦਾ ਜਾਣਾ ਆਪਾਂ ਹੁਣ ਕਿੱਧਰ ਨੂੰ ਆ?
ਇੱਧਰ ਚੋਂ ਕੱਢ ਲਓ, ਇੱਧਰ ਨੂੰ ਮੋੜ ਲਓ, ਹੁਣ ਜਾਣਾ ਤਾਂ ਆਪਾਂ ਬਾਜ਼ਾਰ 'ਚ ਦੇਖ ਲਓ।
ਨਹੀਂ ਜਾਣਾ ਆਪਾਂ ਬਾਜ਼ਾਰ 'ਚ ਤਾਂ ਨਹੀਂ ਜਾਣਾ? ਜੇ ਜਾਣਾ ਤਾਂ ਨਹੀਂ, ਫਿਰ ਆਪਾਂ ਇੱਧਰ ਉੱਪਰ ਚੜ੍ਹ ਕੇ ਸਿੱਧੇ ਇੱਧਰ ਨੂੰ ਲੰਘ ਜਾਂਦੇ ਹਾਂ।
ਚਲੋ ਦੇਖ ਲਓ ਫਿਰ,
ਰੋਂਗ ਸਾਈਡ ਕਾਹਨੂੰ ਜਾਣਾ ਹੈ? ਬਾਜ਼ਾਰ 'ਚ ਤਾਂ ਨਹੀਂ ਜਾਣਾ, ਕੰਮ ਤਾਂ ਨਹੀਂ ਕੋਈ? ਸਬਜ਼ੀ ਸੁਬਜ਼ੀ ਲੈਣੀ ਹੈ ਤਾਂ ਉੱਥੋਂ ਲੈ ਲੈਂਦੇ ਹਾਂ, ਉਹ ਸਾਹਮਣੇ ਲੈ ਲਈ ਇੱਥੋਂ ਹੀ, ਇੱਥੋਂ
ਸਭ ਸਾਹਮਣੇ ਲੈ ਲਾਂਗੇ, ਉੱਥੋਂ ਹੀ ਲੈ ਲਾਂਗੇ। ਨਹੀਂ ਸਾਹਮਣੇ ਉੱਥੋਂ ਸਬਜ਼ੀ ਵਾਲੇ ਤੋਂ।
ਨਹੀਂ, ਫਿਰ ਆਪਾਂ ਉੱਧਰ ਉੱਪਰ ਚੜ੍ਹ ਕੇ ਸਿੱਧੇ ਲੰਘ ਜਾਂਦੇ ਹਾਂ
ਨਹੀਂ ਹੁਣ ਜਾਣਾ ਕਿੱਧਰ, ਇੱਧਰ ਨੂੰ ਜਾਣਾ ਸਿੱਧਾ ਸਿੱਧਾ ਚਲੋ ਚਲੋ।
ਫਲਾਈਓਵਰ, ਹਨਾ? ਆਹ ਨੂੰ ਫਿਰ ਆਪਾਂ ਥੱਲੇ।
ਫਿਰ ਹੁਣ ਮੇਰੇ ਡੈਕੋਰੇਸ਼ਨ ਦਾ ਸਮਾਨ ਵੀ ਵਧੀਆ ਜਿਹਾ ਲੈ ਕੇ ਆਇਓ,
ਡੈਕੋਰੇਸ਼ਨ ਦਾ ਤਾਂ ਬਹੁਤ ਵਧੀਆ ਲਿਆਉਣਾ ਆਪਾਂ ਨੇ ਸਮਾਨ।
ਡੈਕੋਰੇਸ਼ਨ ਵਾਲਾ, ਰੰਗੋਲੀ ਵਾਲਾ,
ਹਾਂ, ਬਹੁਤ, ਹਾਂ ਬਹੁਤ ਸੋਹਣਾ ਲਿਆਉਣਾ ਆਪਾਂ ਨੇ ਸਮਾਨ।
ਮੇਰੇ ਕਾਜੂ ਕਤਰੀ ਸਪੈਸ਼ਲ। ਦਿਵਾਲੀ ਦਾ ਗਿਫਟ ਤਾਂ ਦੇ ਦਿੰਦੇ ਸੱਚ ਮੈਨੂੰ ਵੀ, ਇਹ ਹੈ ਨਾ ਬਣਦਾ ਗਾ ਦਿਵਾਲੀ ਦਾ ਗਿਫਟ। ਉਸਤਾਦ ਉਸਤਾਦ ਹੁੰਦਾ ਹੈ ਨਾ, ਉਸਤਾਦ ਨੂੰ ਆਪਣਾ ਚੇਲੇ ਨੂੰ ਗਿਫਟ ਦੇਣਾ ਚਾਹੀਦਾ ਜੋ ਜ਼ਰੂਰੀ ਆ ਦਿਵਾਲੀ ਦੇ। ਇਹਨਾਂ ਨੇ ਮੈਨੂੰ ਦਿੱਤਾ ਨਹੀਂ ਹਜੇ ਤੱਕ, ਗਿਫਟ ਚਾਹੀਦਾ ਮੈਨੂੰ ਵੀ ਦਿਵਾਲੀ ਦਾ। ਕੀ ਦਓਗੇ ਦਿਵਾਲੀ ਦਾ ਗਿਫਟ?
ਹੂੰ ਕਾਜੂ ਕਤਰੀ।
ਨਹੀਂ ਕਾਜੂ ਕਤਰੀ ਨਹੀਂ, ਕੋਈ ਹੋਰ ਚੀਜ਼ ਵੀ ਹੁੰਦੀ ਆ ਨਾ ਵੀ ਨਾਲ, ਜ਼ਰੂਰੀ ਨਹੀਂ ਹੈਗਾ ਮਿੱਠਾ, ਮਿੱਠਾ ਤਾਂ ਖਾ ਹੀ ਲੈਣਾ। ਉਹ ਬੱਚੇ ਦੇ ਦੇ
ਹੋਰ ਕਿਤੇ ਲੈਣਾ ਤੂੰ ਦੱਸ?
ਗਿਫਟ।
ਗਿਫਟ ਚੱਲ ਲਿਆ ਦਾਂਗੇ ਫਿਰ ਤੈਨੂੰ।
ਕੋਈ ਵਧੀਆ ਜਿਹੀ ਚੀਜ਼।
ਹਾਂ, ਫਿਰ ਲਿਆ ਦੂੰਗਾ ਗਿਫਟ, ਦੱਸੀ ਦਾ ਥੋੜੀ ਨਾ ਗਿਫਟ।
ਗਿਫਟ ਉਹੀ ਕਹੀ ਜਾਂਦਾ, ਗਿਫਟ ਦੱਸੀ ਦਾ ਥੋੜੀ ਨਾ, ਮੈਂ ਕਿਹੜਾ ਦੱਸਿਆ ਵੀ ਮੈਨੂੰ ਕੀ ਚਾਹੀਦਾ, ਗਿਫਟ ਚਾਹੀਦਾ।
ਪੁੱਛੀ ਗਈ ਜਾਂਦੀ।
ਗਿਫਟ ਚਾਹੀਦਾ।
ਕੀ ਲਿਆ ਕੇ ਦਊਂਗੇ, ਆਪੇ ਤਾਂ ਪੁੱਛਦੀ ਆਂ। ਆਪੇ ਕਰੀ ਜਾਂਦੀ ਕੀ ਲਿਆ ਕੇ ਦਊਂਗੇ ਨਾਲੇ। ਫਿਰ ਗਿਫਟ ਦਾ ਕੀ ਮਤਲਬ ਹੋਇਆ?
ਜਾਂ ਕਈ ਵਾਰ ਬੰਦਾ ਦੱਸ ਵੀ ਦਿੰਦਾ ਹੁੰਦਾ ਵੀ ਕੀ ਚਾਹੀਦਾ।
ਮੈਂ ਕਾਹਤੋਂ ਦੱਸਾਂ ਫਿਰ? ਮੂੰਗਫਲੀ ਲਿਆ ਦਾਂਗੇ ਤੈਨੂੰ, ਪਾਈਆ ਖਾਈ ਚੱਲੀ ਚਾਰ ਦਿਨ।
ਨਹੀਂ, ਮੈਂ ਮੂੰਗਫਲੀ ਨਹੀਂ ਖਾਣੀ ਹੈਗੀ, ਮੂੰਗਫਲੀ।
ਗਿਫਟ ਤਾਂ ਗਿਫਟ ਹੁੰਦਾ, ਜਿਹੜਾ ਮਰਜ਼ੀ ਲਿਆ ਕੇ ਲੈ, ਗਿਫਟ ਤਾਂ ਗਿਫਟ ਹੈ, ਫਿਰ ਗਿਫਟ ਮੰਗ ਕੇ ਥੋੜੀ ਲਈਦਾ।
ਆਪ ਹੀ ਲੈ ਲੂੰਗੀ ਉਹ ਤਾਂ ਮੈਂ। ਗਿਫਟ ਮੰਗ ਕੇ ਹੀ ਲੈਂਦੇ ਹੁੰਦੇ ਨੇ।
ਟ੍ਰੈਫਿਕ ਬਹੁਤ ਜ਼ਿਆਦਾ ਹੋ ਰਹੀ ਇੱਥੇ।
ਹੁਣ ਦੀਵਾਲੀ ਕਰਕੇ ਆਈਂ ਰਹਿਣੀ ਆ ਨਾ। ਕੁਛ ਆਹ ਟਾਈਮ ਕੰਮ ਕਾਰ ਵਾਲੇ ਹੁੰਦੇ ਨੇਗੇ।
ਮੈਂ ਤਾਂ ਹੀ ਤੈਨੂੰ ਕਿਹਾ ਅੱਜ ਬਾਜ਼ਾਰ 'ਚ ਤਾਂ ਬਾਹਲੀ ਜ਼ਿਆਦਾ ਵਾ। ਹਾਂ, ਸਿੱਧਾ ਆਪਾਂ ਉੱਥੇ ਜਾ ਲੈਣਾ ਫਲਾਈਓਵਰ ਆ ਬਾਜ਼ਾਰ।
ਹੌਲੀ ਕਰੋ।
ਉਹ ਭੈਣ ਚੋ ਕਦੇ ਉੱਧਰ ਨੂੰ ਲੈ ਜਾਂਦਾ, ਕਦੇ ਉੱਧਰ।
ਮੂਹਰੇ ਕ੍ਰੇਨ ਸੀਗੀ ਨਾ। ਹੌਲੀ ਹੋ ਚਲਾਓ ਹੁਣ ਤਾਂ। ਸ਼ਾਮ ਦਾ ਟਾਈਮ ਹੁੰਦਾ। ਇਹ ਆਪਾਂ ਜਾਵਾਂਗੇ ਉੱਪਰ ਦੀ ਹੁਣ, ਥੱਲੇ 'ਚ ਹੀ ਟ੍ਰੈਫਿਕ ਬਹੁਤ ਆ।
ਬਾਜ਼ਾਰ ਆ, ਦੋਰਾਹਾ ਬਾਜ਼ਾਰ, ਝਾੜੀਆਂ ਦੇ ਵਿੱਚ ਦੀ।
ਥੱਲੇ ਰਹਿ ਗਿਆ ਮਾਰਕੀਟ ਦਾ।
ਆ ਨਹਿਰ ਆ ਗਈ।
ਦੋਰਾਹਾ ਨਹਿਰ। ਸਨਸੈਟ ਹੋ ਰਿਹਾ।
ਭਾਂਡੇ ਨੇ ਵਿੱਚ?
ਭਾਂਡੇ ਲਿਆਂਦੇ ਨੇ ਜਿਹੜੇ ਕੱਚ ਦੇ ਕੱਪ ਕੁੱਪ ਸੀਗੇ ਉੱਥੇ।
ਚਾਹ ਵਾਲੇ ਕੱਪ ਹੈ।
ਉਹ ਸਾਰੇ ਮੈਂ ਘਰੇ ਚੱਕ ਲਿਆਂਦੀ, ਮੈਂ ਕਿਹਾ ਵੀ ਇੱਥੇ ਧੋਤੇ ਜਾਣਗੇ।
ਉੱਥੇ ਧੋ ਦੇਣੇ ਸੀ ਪਹਿਲਾਂ।
ਮੈਂ ਧੋ ਦੂੰਗੀ ਹੁਣ, ਤੁਸੀਂ ਬਾਕੀ ਕਰ ਲਿਓ। ਇਹ ਬਣਿਆ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਿਵਲ ਹਸਪੀਟਲ ਦੋਰਾਹਾ, ਨਿਊ ਬਣਿਆ ਇਹ। ਇੱਧਰ ਨੂੰ ਇਹ ਆ ਗਏ ਦੋਰਾਹਾ ਪਿੰਡ।
ਦੋਰਾਹਾ ਪਿੰਡ।
ਨਹੀਂ ਆਉਣਾ ਪੈਣਾ ਸੀ ਬਾਜ਼ਾਰ ਵਿੱਚ ਦੀ। ਜਿਹੜੀ ਦੂਸਰੀ ਸੜਕ ਆ, ਰਾਜਵੰਤ ਹਸਪੀਟਲ ਵਾਲਾ ਰੋਡ, ਉਹ ਸਾਰੀ ਸੜਕ ਟੁੱਟੀ ਪਈ ਆ, ਉੱਧਰ 'ਚ ਹੀ ਆਇਆ ਨਹੀਂ ਜਾਂਦਾ। ਫਿਰ ਹੁਣ ਉੱਪਰ ਦੀ ਆ ਕੇ ਘੁੰਮ ਕੇ ਇੱਧਰ ਜੀ ਆਉਣਾ ਪਿਆ। ਆਉਣਾ ਇੱਥੇ ਹੀ ਸੀ, ਜਿਹੜਾ ਰਸਤਾ ਸਿਰਫ 2 ਮਿੰਟ ਦਾ ਸੀਗਾ। ਆਹ ਵਾਲਾ।
ਆਹ ਤਾਂ ਜਾਮ ਬਹੁਤ ਲੱਗਿਆ ਹੋਇਆ ਬਈ, ਪਿੱਛੇ ਦੇਖ ਲਓ। ਕੋਈ ਆਉਂਦਾ ਹੀ ਨਹੀਂ ਹੈਗਾ, ਤਾਂ ਹੀ ਉਹਦੇ ਪਿੱਛੇ ਕਿੱਦਾਂ ਜਾਮ ਲੱਗਿਆ, ਤਾਂ ਹੀ ਨਹੀਂ ਕੋਈ ਇੱਧਰ ਨੂੰ ਆਉਂਦਾ ਜੀ।
ਮਿਲਦੇ ਆ ਹੁਣ ਤੁਹਾਨੂੰ ਘਰੇ ਜਾ ਕੇ।
ਗੁਰਦੁਆਰਾ ਸਾਹਿਬ ਚੱਲੇ।
ਦੇਖਦੇ ਆ ਬਾਕੀ ਗੁਰਦੁਆਰਾ ਸਾਹਿਬ ਜਾ ਕੇ ਦੇਖਦੇ ਆ।
ਹਾਂ।
ਆਈ ਕੁਕੜੇ ਅੱਜ ਬਾਹਰ ਬੈਠਾ।
ਬਾਈ ਨੇ।
ਹਨਾ ਚੱਲਦੇ ਆ। ਹਾਂਜੀ, ਹੁਣ ਅਸੀਂ ਜਾਣ ਲੱਗੇ ਸੀਗੇ ਕਟਾਣਾ ਸਾਹਿਬ ਮੱਥਾ ਟੇਕਣ। ਹਰਮਨ ਸਾਡੇ ਨਾਲ ਆਇਆ ਨਹੀਂ ਹੈਗਾ, ਉਹਨੂੰ ਖੇਡਣ ਦਾ ਲੱਗਿਆ ਹੋਇਆ ਸੀ।
ਇੱਧਰ ਨੂੰ ਕਰ ਲਾ ਫਿਰ, ਪਿੱਛੇ ਦਾ ਉੱਥੇ ਕਟਾਣਾ ਸਾਹਿਬ ਕੋਲ ਬਣਾ। ਅਸੀਂ ਤੁਹਾਡੇ ਕੋਲ ਖਰਾਬ ਸੀ।
ਇਹ ਇਹਨਾਂ ਨੇ ਬੱਟੇ ਪਾ ਕੇ ਛੱਡਤੀ ਨਾ।
ਮੈਂ ਕਿਹਾ ਕਿਤੇ ਲੁੱਕ ਪਏ ਕਰੋ।
ਅੱਜ ਲਿਆ ਸਟੈਂਡ ਕੱਪੜੇ ਧੋਣੇ ਵਾਲਾ, ਕੱਪੜੇ ਸੁੱਕਣੇ ਵਾਲੇ।
ਗਿਫਟ ਲੈ ਕੇ ਦਿੱਤਾ ਗਿਫਟ।
ਨਹੀਂ ਨਹੀਂ ਵੀ ਗਿਫਟ ਹੋਰ ਚਾਹੀਦਾ।
ਹਾਂ, ਹੁਣ ਦੱਸ ਕਿਹੜਾ ਦੋ ਗਿਫਟ ਲੈ ਤੇ ਤੈਨੂੰ, ਇੱਕ ਕੱਪੜੇ ਧੋਣੇ ਵਾਲਾ ਸਟੈਂਡ ਲੈ ਤਾ, ਇੱਕ ਤੈਨੂੰ ਗਿਫਟ ਲੈ ਤਾ, ਹੋਰ ਦੱਸ ਇਹ ਤੋਂ ਬਾਅਦ ਵੀ ਹੁਣ ਤੈਨੂੰ ਕੀ ਚਾਹੀਦਾ?
ਉਹ ਤਾਂ ਗਿਫਟ ਇੱਕ ਚੀਜ਼ ਨਾਲ ਇੱਕ ਚੀਜ਼ ਫ੍ਰੀ ਮਿਲੀ ਆ, ਹਜੇ ਵੀ ਮੈਨੂੰ ਕਹੀ ਜਾਂਦੇ ਗਿਫਟ।
ਦੋ ਤੈਨੂੰ ਗਿਫਟ ਲੈ ਤੇ ਅੱਜ ਧੰਨਤੇਰਸ ਤੇ ਸਪੈਸ਼ਲ।
ਕਿੰਨੇ ਦਾ ਸੀ ਸਟੈਂਡ?
2500 ਦਾ।
ਵੈਸੇ ਠੀਕ ਆ ਹਨਾ, 2500 ਦਾ
2500 ਦਾ ਹੀ ਆ, ਇੰਨਾ ਕੁ ਦਾ ਹੀ ਸੀ।
ਵੱਡਾ ਵਾ,
ਮੈਂ ਚਾਚੀ ਨੂੰ ਕਹਿੰਦਾ ਮੈਂ 1500 ਦਾ, ਕਹਿੰਦੀ ਹੈ ਫਿਰ ਤਾਂ ਕਹਿੰਦੀ ਬਹੁਤ ਸਸਤਾ ਵਾ।
ਸਸਤਾ ਨਹੀਂ।
ਹਾਂ,
1500 ਦਾ ਤਾਂ ਉਹ ਕਹਿੰਦਾ ਸੀ ਦੂਜਾ ਜੁੱਤੀ ਵਾਲਾ ਸਟੈਂਡ ਜਿਹੜਾ ਆਪਾਂ ਲੈ ਕੇ ਆਂਦਾ ਸੀ।
ਮਾਨੇ ਮੈਂ ਤਾਂ ਜਾਣ ਕੇ ਕਿਹਾ ਸੀ, ਜਾਣ ਕੇ ਗਿਆ ਸੀ ਮੈਂ 1500 ਦਾ, ਕਹਿੰਦੀ ਹੈ ਲਾਉਂਦਾ ਤਾਂ ਮਹਿੰਗਾ, ਪਰ ਚੱਲ 5-500 ਰੁਪਏ ਨਾਲ ਕੀ ਫਰਕ ਹੋਇਆ।
ਵੈਸੇ ਠੀਕ ਆ।
ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਕਲ ਕੇ ਫੰਦਾ ਮੇਰਾ ਵੈਦ ਗੁਰੂ। ਵੈਦ ਗੁਰੂ
ਹਾਂਜੀ, ਅਸੀਂ ਪਹੁੰਚ ਚੁੱਕੇ ਸੀ ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ ਕਟਾਣਾ ਸਾਹਿਬ। ਅੱਜ ਸੰਗਰਾਂਦ ਵਾ, ਸੰਗਰਾਂਦ ਦਾ ਪਵਿੱਤਰ ਦਿਹਾੜਾ, ਤੇ ਹੁਣ ਦਰਸ਼ਨ ਕਰਨ ਆਏ ਸੀਗੇ ਅਸੀਂ।
ਤੇ ਦੂਖ ਨਿਵਾਰੈ।
ਵਾਹ।
ਜਾਏ ਨ ਜਾਸੀ ਰਤਨਾ ਜਿਨ ਹਰ ਧਾਈ। ਰੰਗੀ ਰੰਗੀ ਭਾਂਤੀ ਕਰ ਕਰ ਦੀਸੀ ਮਾਇਆ ਉਪਾਈ। ਕਰ ਕਰ ਦੇਖੈ ਆਪਣਾ ਜੋ ਤਿਸ ਜੀਵਨ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ। ਸੋ ਹਰ ਕਹੋ ਮਹਾਪਤ ਸਾਹਿਬ ਨਾਨਕ ਨੇ।
ਦਿਵਾਲੀ ਨੂੰ ਆਊ। ਸੰਗਤ ਤਾਂ ਖਾਸੀ ਘੱਟ ਅੱਜ। ਹਾਂ।
ਦਿਨੇ ਭੀੜ ਹੋਣੀ ਆ।
ਹੈਂ, ਹਾਂ।
ਦਿਨੇ ਹੋਊਗੀ ਸੰਗਤ।
ਦਿਨੇ ਵੀ ਹੋਊਗੀ।
ਤੇਰੀ ਭਗਤ, ਤੇਰੀ ਭਗਤ, ਤੇਰੀ ਅਨਕਾ, ਤੇਰੀ ਅਨਕ ਕਰੈ ਸਰਬ।
ਨਾਮ ਮਨ ਵਸਾਵੇ, ਜਿਨ ਕੇ ਮਨ ਵਸਿਆ, ਕਹੇ ਨਾਨਕ ਕਰ ਤੇਰੇ।
ਏਕਮ ਜਾਂਦਾ ਸੀਗਾ।
ਦਿੰਨੇ ਹੈਂ।
ਹਾਂਜੀ, ਹੁਣ ਅਸੀਂ ਮੱਥਾ ਟੇਕ ਲਿਆ ਸੀਗਾ। ਹੁਣ ਚੱਲੇ ਸੀਗੇ ਘਰ ਨੂੰ, ਹਨੇਰਾ ਹੋ ਗਿਆ। ਤੇ ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।